ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਭ ਨੇ ਪਿਛਲੇ ਦਿਨਾਂ 'ਚ ਧਾਮੀ ਸਾਹਿਬ, ਜਿਹੜੇ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਇੱਕ ਸਟੇਟਮੈਂਟ ਸੁਣੀ, ਜਿਹਦੇ ਵਿੱਚ ਉਹਨਾਂ ਨੇ ਇੱਕ ਟੈਲੀਫੋਨ ਵਾਰਤਾਲਾਪ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਬਹੁਤ ਅਪਸ਼ਬਦ ਬੋਲੇ, ਗਾਲੀ ਗਲੋਚ ਕੀਤਾ। ਮੈਂ ਸਮਝਦਾ ਕਿ ਚਾਹੇ ਬੀਬੀ ਜਗੀਰ ਕੌਰ ਸਾਡੇ ਪੋਲੀਟੀਕਲ ਓਪੋਨੈਂਟ ਨੇ, ਲੇਕਿਨ ਇੱਕ ਗੱਲ ਯਾਦ ਰਹੇ ਕਿ ਇੱਕ ਉਹ ਇਸਤਰੀ ਹੈ, ਦੂਸਰਾ ਉਹ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ ਤਿੰਨ ਚਾਰ ਵਾਰ। ਤੇ ਠੀਕ ਹੈ, ਤੁਹਾਡੀ ਆਪਸ ਵਿੱਚ ਕੋਈ ਰੰਜਿਸ਼ ਹੋ ਸਕਦੀ ਹੈ ਇਸ ਵਕਤ ਅਕਾਲੀਆਂ ਦੀ, ਪੁਰਾਣਿਆਂ ਦੀ ਜਾਂ ਬਾਗੀਆਂ ਦੀ, ਲੇਕਿਨ ਆਪਣੇ ਓਪੋਨੈਂਟ ਨਾਲ ਬੋਲਣ ਲੱਗੇ ਸ਼ਬਦਾਂ ਦੀ ਚੋਣ ਜਿਹੜੀ ਮੈਂ ਸਮਝਦਾ ਬਿਲਕੁਲ ਠੀਕ ਚਾਹੀਦੀ ਹੈ। ਹਾਲਾਂਕਿ ਧਾਮੀ ਸਾਹਿਬ ਨੇ ਬਾਅਦ ਵਿੱਚ ਅਪੋਲੋਜਾਈਜ਼ ਕੀਤਾ, ਮਾਫੀ ਮੰਗੀ ਆ, ਪਰ ਕਈ ਵਾਰ ਜਿਹੜੀ ਗੱਲ ਇੱਕ ਵਾਰ ਕਹੀ ਜਾ ਚੁੱਕੀ ਆ, ਉਹ ਸ਼ਬਦ ਦੁਬਾਰਾ ਨਹੀਂ ਪੈਂਦੇ। ਤੋਂ ਮੈਂ ਇਹ ਇਹੀ ਕਹਿਣਾ ਚਾਹੁੰਦਾ ਕਿ ਸਾਡੇ ਹਲਕੇ ਦੇ ਲੋਕਾਂ ਨੂੰ ਇਸ ਗੱਲ ਦਾ ਖਾਸ ਤੌਰ ਤੇ ਦੁੱਖ ਮਹਿਸੂਸ ਕੀਤਾ ਵਾ, ਔਰ ਮੈਂ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਚਾਹੇ ਅਸੀਂ ਉਹਨਾਂ ਦੇ ਸਿਆਸੀ ਵਿਰੋਧੀ ਹਾਂ, ਪਰ ਇਸ ਲੈਵਲ ਤੱਕ ਅਸੀਂ ਨਹੀਂ ਜਾ ਸਕਦੇ। ਤਾਂ ਮੈਂ ਇਸ ਉਹਨਾਂ ਧਾਮੀ ਸਾਹਿਬ ਸਾਹਿਬ ਵੱਲੋਂ ਕੀਤੀ ਗਈ ਗਾਲੀ ਗਲੋਚ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਵਾਂ ਔਰ ਉਮੀਦ ਕਰਦਾ ਵਾਂ ਕਿ ਧਾਮੀ ਸਾਹਿਬ ਅੱਗੇ ਤੋਂ ਗੁਰੇਜ਼ ਕਰਨਗੇ ਤੇ ਅਗਰ ਹੋ ਸਕੇ ਤੇ ਵਨ ਟੂ ਵਨ ਉਹਨਾਂ ਨੂੰ ਕੋਈ ਲਿਖਤੀ ਅਪੋਲੋਜਾਈਜ਼ ਕਰ ਦੇਣ, ਤੇ ਉਹਦੇ ਨਾਲ ਹੋਰ ਜਿਹੜੇ ਹੈਗੇ ਜਜ਼ਬਾਤ ਉਹ ਸ਼ਾਂਤ ਹੋ ਸਕਦੇ ਨੇ। ਆ ਮੇਰੇ ਨਾਲ ਅਸੀਂ ਢਿਲਵਾਂ ਦੇ ਸਾਰੇ ਨਗਰ ਪੰਚਾਇਤ ਦੀ ਮੀਟਿੰਗ ਸਾਰੇ ਇਕੱਤਰ ਸੀਗੇ, ਤੁਸੀਂ ਦੇਖ ਸਕਦੇ ਸਾਰੇ ਸਤਿਕਾਰਯੋਗ ਸੱਜਣ ਖੜੇ ਨੇ। ਇਹਨਾਂ ਸਾਰਿਆਂ ਦੀ ਵੀ ਇਹੀ ਰਾਏ ਹੈਗੀ ਕਿ ਇਹ ਜਿਹੜੇ ਕਿਸੇ ਵੀ ਔਰਤ ਦੇ ਖਿਲਾਫ ਇਦਾਂ ਦੀ ਸ਼ਬਦਾਵਲੀ ਸ਼ੋਭਦੀ ਨਹੀਂ ਗੀ। ਉਮੀਦ ਕਰਦਾ ਕਿ ਸਾਡੇ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਇਸ ਗੱਲ ਵੱਲ ਜ਼ਰੂਰ ਅੱਛੇ ਤਰੀਕੇ ਨਾਲ ਧਿਆਨ ਕਰਨਗੇ। ਤੁਹਾਡਾ ਸਾਰਿਆਂ ਦਾ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।